ਸਰਕਾਰ ਤਾਂ ਕਹਿ ਰਹੀ ਹੈ ਵੀ ਚਿੱਟਾ ਹੈ ਹੀ ਨਹੀਂਗਾ, ਤੁਸੀਂ ਕਿਵੇਂ ਦੇਖਦੇ ਹੋ ਵੀ ਚਿੱਟਾ ਹੈ?
ਨਹੀਂ, ਫਿਰ ਸਰਕਾਰ ਦੱਸਦੇ ਕੀ ਹੈ ਇਹ।
ਜਾਣੀ ਕਿ ਉਸ ਵਕਤ ਇਸ ਨੌਜਵਾਨ ਦੀ ਜਿਹੜੀ ਦੀ ਮੌਤ ਹੁੰਦੀ ਹੈ, ਇਹ ਉਸ ਦੇ ਨਾਲ ਸੀ। ਸਰਕਾਰ, ਪ੍ਰਸ਼ਾਸਨ ਬੜੇ ਬੜੇ ਵਾਅਦੇ ਕਰਦਾ ਕਿ ਚਿੱਟਾ ਪੰਜਾਬ ਦੇ ਵਿੱਚ ਖਤਮ ਹੋ ਗਿਆ, ਫਿਰ ਇਹ ਜੇ ਚਿੱਟਾ ਖਤਮ ਹੋ ਗਿਆ ਤੇ ਇਹ ਨੌਜਵਾਨ ਦੀ ਮੌਤ ਕਿਵੇਂ ਹੋ ਗਈ ਹੈ?
ਨਸ਼ੇ ਦੀ ਓਵਰਡੋਜ਼ ਨਾਲ ਹੀ ਹੋਈ ਹੈ ਮੌਤ ਇਹਦੀ।
ਇਹ ਮੈਨੂੰ ਕਹਿੰਦਾ ਕਹਿੰਦਾ ਪਾ ਜਾ ਕੰਮ ਚੱਲ ਪੈਣਾ। ਅਸੀਂ ਜਾ ਵੜੇ, ਇਹਨੇ ਸਮਾਨ ਲਿਆਂਦਾ, ਸਮਾਨ ਲਿਆ ਕੇ ਬਾਅਦ 'ਚ ਯੂਨੀਅਨ ਦੇ ਵਿੱਚ ਜਾ ਕੇ ਲਾ ਕੇ ਤੇ ਇਹਨੇ ਕੁਛ ਪਹਿਲ ਪਹਿਲਾਂ ਵੀ ਖਾਧਾ ਸੀਗਾ ਨਸ਼ਾ ਤੇ ਬਾਅਦ 'ਚ ਵੀ ਲਾ ਲਿਆ ਜੀ, ਉਹਦੇ ਕਰਕੇ ਹੋ ਗਿਆ।
ਨਾ ਸਰਕਾਰ ਨੂੰ ਵੇਦਾ ਦੀਦਾ ਤੇ ਨਾ ਐਮਐਲਏ ਨੂੰ। ਪੁਲਿਸ ਪੈਸੇ ਲੈਂਦੀ ਹੈ, ਐਮਐਲਏ ਸਾਰੇ ਰਲੇ ਵੇ ਆ। ਇਹ ਨਸ਼ਿਆਂ ਵਾਲੇ ਤੋਂ ਪੈਸੇ ਲੈਂਦੇ, ਉਹਨਾਂ ਨੂੰ ਕੀ ਡਰ ਹੈ ਫਿਰ? ਉਹਨਾਂ ਨੇ ਵੇਚਣਾ ਹੀ ਸ਼ਰੇਆਮ। ਇੱਕ ਨਹੀਂ, ਹੋਰ ਵੀ ਬੰ- ਮਰਨਗੇ ਇਹ, ਸਾਡੇ ਕਈ ਜਵਾਕ ਹੈ। ਐਮਐਲਏ ਪੈਸੇ ਲਈ ਜਾਂਦਾ।
ਕਰਮਜੀਤ ਅਨਮੋਲ ਅੱਗੇ ਜਿਹੜੇ ਵੋਟਾਂ ਮੰਗਦੇ ਫਿਰਦੇ ਆ ਜਾਂ ਉਹਦੇ ਨਾਲ ਦੇਵ ਖਰੋੜ ਵਰਗੇ ਫਿਰਦੇ ਆ, ਉਹ ਸਾਰੇ ਆ ਕੇ ਦੇਖ ਸਕਦੇ ਆ ਅੱਜ ਕਿੰਨਾ ਕੁ ਨਸ਼ਾ ਖਤਮ ਹੋਇਆ ਜਾਂ ਨਹੀਂ ਹੋਇਆ।
ਕਰਾਉਣਾ ਕੀ ਹੈ ਫਿਰ ਇਹਨਾਂ ਤੋਂ, ਜੇ ਲੋਕਾਂ ਨੇ ਆਪਦੇ ਜਵਾਕ ਮਾਰਨੇ ਸਾਨੂੰ ਵੋਟਾਂ ਪਵਾ ਕੇ, ਲੀਡਰ ਬਣਾ ਕੇ, ਸਰਕਾਰਾਂ ਬਣਾ ਕੇ? ਇਹਦਾ ਜ਼ਿੰਮੇਵਾਰ ਕੌਣ ਬਣੂਗਾ ਫਿਰ?
ਮੋਲਕ ਨੂੰ ਪਤਾ ਨਹੀਂਗਾ ਵੀ ਮੇਰੇ ਦਫ਼ਤਰ ਕੋਲ ਚਿੱਟਾ ਵਿਕ ਰਿਹਾ? ਸਭ ਪਤਾ ਮੋਲਕ ਨੂੰ। ਇਹਦਾ ਜ਼ਿੰਮੇਵਾਰ ਮੋਲਕ ਸਿੰਘ ਹੈ। ਇਹ ਗਰੀਬ ਪਰਿਵਾਰ ਦਾ ਅੱਜ ਬੱਚਾ ਚਲਾ ਗਿਆ ਦੁਨੀਆ ਤੋਂ, ਵੀ ਮੋਲਕ ਨੂੰ ਪਤਾ ਨਹੀਂਗਾ ਵੀ ਮੇਰੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ, ਮੇਰੇ ਹਲਕੇ ਦੇ ਵਿੱਚ। ਇਹਨਾਂ ਨੂੰ ਬਸ ਵੋਟਾਂ ਤੱਕ ਮਤਲਬ ਹੈ ਵੀ ਸਾਨੂੰ ਵੋਟਾਂ ਪੈ ਜਾਣ।
ਹੁਣ ਵੋਟਾਂ ਲੈਣ ਆਉਣਗੇ, ਕੀ ਤੁਸੀਂ ਸਵਾਲ ਜਵਾਬ ਕਰੋਗੇ ਚਿੱਟੇ ਨੂੰ ਲੈ ਕੇ?
ਸਵਾਲ ਜਵਾਬ ਤਾਂ ਹੋਣਗੇ ਹੀ ਵੀ ਚਿੱਟੇ ਦਾ ਕਾਰਨ ਕੀ ਹੈ, ਵੀ ਇਹ ਬੰਦ ਨਹੀਂ ਕਰਾ ਸਕਦੇ? ਸਭ ਕੁਝ ਬੰਦ ਹੋ- ਕਰਾ ਸਕਦੀਆਂ ਸਰਕਾਰਾਂ। ਇਹ ਬਾਕੀ ਦਫ਼ਤਰ ਦੇ ਕੋਲ ਹੀ ਵਿਕ ਰਿਹਾ ਚਿੱਟਾ ਜੀ, ਕਿਹੜਾ ਪਾਸੇ ਵਿਕ ਰਿਹਾ ਹੈਗਾ?
ਹੁਣ ਚਿੱਟਾ ਬੰਦ ਹੋ ਜੇ, ਸਾਡੇ ਧੀਆਂ ਪੁੱਤ ਨਾ ਜਾਣ।
ਜੀ, ਸਾਡਾ ਮੁੰਡਾ ਪੰਦਰਾਂ ਜਮਾਤਾਂ ਪੜ੍ਹਿਆ ਹੋਇਆ, ਉਹ ਚੱਲੀ ਜਾਂਦਾ ਜੀ।
ਅੱਛਾ।
ਬੀਏ ਪਾਸ ਆ।
ਅੱਛਾ।
ਹਾਂ, ਉਹ ਲੱਗਿਆ ਵੇ।
ਜਦੋਂ ਨਸ਼ੇ ਦੀ ਅ, ਤ- ਤੋੜ ਆਉਂਦੀ ਹੈ, ਫਿਰ ਕਿਵੇਂ ਕਰਦੇ ਹੋ, ਉਹਦਾ ਹੱਲ ਕਿਵੇਂ ਕਰਦੇ ਹੋ ਤੁਸੀਂ ਫਿਰ?
ਹੱਲ ਫਿਰ ਕੋਲੋਂ ਦੇ ਦੇਈਦਾ ਕਿਤੇ ਪੈਸੇ ਦੇ।
ਅੱਛਾ।
ਪੈਸੇ ਮੰਗਦਾ, ਚੀਜ਼ਾਂ ਵੇਚਦਾ।
ਨਵੀਂ ਸਰਕਾਰ ਆਈ ਸੀ, ਕਹਿੰਦੀ ਚਿੱਟਾ ਥੋੜ੍ਹੇ ਦਿਨ ਖਤਮ ਹੋ ਜਾਊਗਾ, ਉਹ ਹੋ ਗਿਆ ਖਤਮ?
ਨਹੀਂ ਹੋਇਆ ਜੀ, ਜੈਤੋ ਚੱਲੀ ਜਾਂਦਾ। ਕਦੇ ਗਿਆਰਾਂ ਵਜੇ ਆਉਂਦੇ ਜਿਹੜੇ, ਦਸ ਵਜੇ ਚਿੱਟਾ ਲਾ ਕੇ ਆਉਂਦੇ ਆ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਸੇਵੇ ਵਾਲੇ ਦੇ ਵਿੱਚ, ਗੁੰਮਟੀ ਖੁਰਦ, ਜ਼ਿਲ੍ਹਾ ਫਰੀਦਕੋਟ ਦਾ ਜਾਣੀ ਕਿ ਇਹ ਪਿੰਡ ਹੈ। ਸਰਕਾਰ ਬੜੇ ਬੜੇ ਵਾਅਦੇ ਕਰਦੀ ਹੈ ਕਿ ਚਿੱਟੇ ਨੂੰ ਲੈ ਕੇ ਕਿ ਚਿੱਟਾ ਪੰਜਾਬ ਦੇ ਵਿੱਚ ਖਤਮ ਹੋ ਗਿਆ। ਆਮ ਆਦਮੀ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲਾਂ ਵੀ ਵਾਅਦੇ ਕਰਦੀ ਸੀ ਕਿ ਸਾਡੀ ਸਰਕਾਰ ਲੈ ਕੇ ਆਓ, ਚਿੱਟਾ ਕੁਛ ਹੀ ਹਫ਼ਤਿਆਂ ਦੇ ਵਿੱਚ ਖਤਮ ਹੋ ਜਾਊਗਾ। ਪਰ ਉਹ ਚਿੱਟਾ ਪੰਜਾਬ ਦੇ ਵਿੱਚ ਕਿੰਨਾ ਕੁ ਵਿਖ ਰਿਹਾ, ਕਿੰਨਾ ਕੁ ਨਹੀਂ ਵਿਖ ਰਿਹਾ, ਉਹ ਅੱਜ ਦਿਖਾਵਾਂਗੇ। ਅੱਜ ਅਸੀਂ ਪਿੰਡ ਸੇਵਲ ਦੇ ਵਿੱਚ ਖੜ੍ਹੇ, ਬੜੀ ਦਰਦਨਾਕ ਕਹਾਣੀ ਹੈ। ਮਾਪਿਆਂ ਦਾ ਇੱਕੋ ਇੱਕ ਕਮਾਊ ਪੁੱਤ ਜਿਹੜਾ ਚਿੱਟੇ ਦੀ ਚੜਿਆ ਭੇਟ, ਉਮਰ ਸਾਰੀ ਅਠਾਰਾਂ ਸਾਲ। ਬੜੀ ਦਰਦਨਾਕ ਕਹਾਣੀ ਹੈ। ਸਾਡੇ ਨਾਲ ਪਰਿਵਾਰ ਹੈ, ਦੁਖੀ ਪਰਿਵਾਰ ਸਾਰਾ, ਗਰੀਬ ਤਬਕੇ ਦਾ ਪਰਿਵਾਰ ਹੈ। ਇਹੋ ਜਿਹੇ ਜੇ ਨੌਜਵਾਨ ਸਾਡੇ ਚਿੱਟੇ ਦੀ ਭੇਟ ਚੜ੍ਹਨਗੇ ਤੇ ਪੰਜਾਬ ਦੇ ਵਿੱਚ ਨੌਜਵਾਨ ਰਹਿਣੇ ਨਹੀਂ, ਖਤਮ ਹੀ ਹੁੰਦੀ ਜਾਂਦੀ ਜਿਹੜੀ ਨੌਜਵਾਨੀ ਹੈ। ਇਹ ਚਿੱਟਾ ਬਿਮਾਰੀ ਹੈ, ਇੱਕ ਘੋਣ ਹੈ ਇਹ ਜਿਹੜਾ ਸਾਡੀ ਨੌਜਵਾਨੀ ਨੂੰ ਖਾ ਰਿਹਾ। ਸਾਡੇ ਨਾਲ ਪਰਿਵਾਰ ਨੇ ਸਾਰਾ। ਬਾਪੂ ਜੀ, ਜਿਹੜੇ ਅੱਜ ਮੁੰਡੇ ਆ ਜਿਹਨੇ ਚਿੱਟੇ ਦੇ ਨਾਲ ਜਿਹੜੇ ਦੀ ਮੌਤ ਹੋਈ ਹੈ, ਇਸ ਪਰਿਵਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਬਹੁਤ ਹੀ ਦੁਖੀ ਆ। ਤਾਂ ਇੱਦੋਂ ਸਤਾਰਾਂ ਸਾਲ ਪਹਿਲਾਂ ਤਾਂ ਇਹਦੀ ਮਾਂ ਜਿਹੜੀ ਸੀਗੀ, ਉਹ ਥੋੜ੍ਹਾ ਜਿਹਾ ਜਿਵੇਂ ਕੋਈ ਅਪਸੈਟ ਸੀ, ਮੁੰਡੇ ਨੂੰ ਕੋਈ ਗਲਤ ਲੱਗਿਆ ਤਾਂ ਉਹ ਗੱਡੀ ਹੇਠ ਆ ਗਿਆ। ਉਸ ਤੋਂ ਬਾਅਦ ਇਹ ਉਹ ਇਹ- ਇਸ ਮੁੰਡੇ ਦਾ ਪਿਓ।
ਗੱਡੀ ਹੇਠਾਂ ਕੌਣ ਆ ਗਿਆ ਸੀ? ਅੱਛਾ, ਫਾਦਰ ਦੇ, ਜਾਣੀ ਕਿ ਮੁੰਡੇ ਦਾ ਪਹਿਲਾਂ ਗੱਡੀ ਹੇਠਾਂ ਆ ਜਾਂਦਾ।
ਹੋ ਗਿਆ ਸੀ ਵੈਸੇ ਆਏ ਡਿੱਗ ਪਏ।
ਮੈਂ ਸਮਝ ਗਿਆ। ਅੱਛਾ ਜੀ।
ਉਸ ਤੋਂ ਬਾਅਦ ਇਹਨੇ ਦਾਦੇ ਨੇ ਪਾਲਿਆ ਸੀ ਵਿਚਾਰੇ ਨੇ ਉਹ ਵੀ
ਜੀ।
ਫਿਰ ਦਾਦੇ ਦੀ ਮੌਤ।
ਹਾਂ, ਸੱਤਰ ਅੱਸੀ ਸਾਲ ਦਾ ਬੰਦਾ ਸੀ ਉਹ। ਉਹਨੇ ਜਦੋਂ ਪਾਲਿਆ ਇਹ ਤੇ ਉਹਨੂੰ ਪੰਜ ਕੁ ਸਾਲ ਹੋ ਗਏ ਉਹਦੀ ਵੀ ਮੌਤ ਹੋਈ ਨੂੰ, ਉਹ ਵੀ ਵਿਚਾਰਾ ਰਹਿ ਗਿਆ ਸੀ।
ਜੀ।
ਉਸ ਤੋਂ ਬਾਅਦ ਫਿਰ ਇਹ ਜਿਵੇਂ ਉਹਦੀ ਕੋਈ ਦੇਖਭਾਲ ਨਹੀਂ, ਦਾਦੀ ਤੇ ਰਹਿ ਗਿਆ। ਉਹ ਵਿਚਾਰੀ ਗੋਹਾ ਗਾਹਾ ਸੱਟ ਕੇ ਤੇ ਬਾਲਦੀ ਸੀ ਉਹਨੂੰ, ਜੋ ਲਿਆਉਂਦੀ ਸੀ ਕੁਛ ਸੀ। ਤਾਂ ਜਿਹੜੇ ਆਪਣਾ ਕੁੜੀ ਆ ਇੱਕ ਇਹਦੀ ਅ, ਭੂਆ ਕਹਿ ਲਓ, ਉਹਦੀ ਕਿਰਾਂ ਮੌਤ ਹੋ ਗਈ ਸੀਗੀ ਅ, ਪ੍ਰਾਹੁਣੇ ਦੀ।
ਜੀ।
ਤਾਂ ਉਹ ਵੀ ਇੱਥੇ ਰਹਿੰਦੀ ਆ, ਉਹ ਵੀ ਅੰਗ ਅੰਗ ਪੰਗ ਸੀਗੀ।
ਜੀ।
ਮੁੰਡਾ ਇੱਕ ਇਹਦਾ ਸੀਗਾ ਵੱਡਾ, ਉਹ ਥੋੜਾ ਜਿਹਾ ਜਿਵੇਂ ਅਪਸੈਟ ਜਿਹਾ ਸੀਗਾ, ਕਮਲਾ ਜਿਵੇਂ ਸਾਰੇ ਪਿੰਡ 'ਚ ਹੀ ਤੁਰਿਆ ਤੁਰਿਆ ਫਿਰਦਾ ਸੀ, ਲੋਕ ਉਹਨੂੰ ਪੈਸੇ ਪੂਸੇ ਵੀ ਦੇ ਦਿੰਦੇ ਸੀ।
ਜੀ।
ਉਹ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਗੱਡੀ ਹੇਠ ਆ ਗਿਆ ਸੀਗਾ।
ਜੀ।
ਤਾਂ ਹੁਣ ਦੂਜਾ ਮੁੰਡਾ ਇੱਕ ਹੋਰ ਇਹਦਾ ਕੁੜੀ ਦਾ, ਉਹ ਇੱਥੇ ਰਹਿੰਦਾ ਹੀ ਨਹੀਂਗਾ, ਉਹ ਪਾਸੇ ਆਸੇ ਪਤਾ ਨਹੀਂ ਕਿੱਥੇ ਰਹਿੰਦਾ ਰੂੰਦਾ, ਗੱਡੀਆਂ ਗੁੱਡੀਆਂ ਤੇ ਜਾ ਵੜਦਾ ਗਾ।
ਜੀ।
ਪਰ ਇਹ ਅੱਜ ਦੁਖੀ ਬਹੁਤ ਜ਼ਿਆਦਾ ਸੀਗੇ।
ਜੀ।
ਇਹਨਾਂ ਕੋਲੇ ਵਿਚਾਰਿਆਂ ਕੋਲੇ ਕੁਛ ਹੈ ਹੀ ਨਹੀਂਗਾ, ਪੱਲੇ ਹੀ ਕੁਛ ਨਹੀਂਗਾ।
ਹੂੰ
ਹੁਣ ਹੋਰ ਇਹ ਜਿਹੜਾ ਇਹ ਕਮਾਉਣ ਕਮਾਉਣ ਵਾਲਾ ਮਾੜਾ ਮੋਟਾ ਸੀਗਾ ਤੇ ਇਹ ਵੀ ਗਿਆ ਦੁਨੀਆ ਤੋਂ।
ਹੂੰ ਜੀ।
ਹੁਣ ਇਹਦਾ ਹੋਰ ਤਾਂ ਕੋਈ ਮੈਨੂੰ ਲੱਗਦਾ ਨਹੀਂ ਵੀ ਇਹ ਕੋਈ ਹੋਵੇ।
ਜੀ। ਜੀ। ਸਰਕਾਰ ਅ, ਸ- ਸਾਡੇ ਨਾਲ ਜਾਣੀ ਕਿ ਕੋਈ ਵੀ ਸਰਕਾਰ, ਅਸੀਂ ਕਿਸੇ ਸਰਕਾਰ ਦੀ ਗੱਲ ਨਹੀਂ ਕਰਦੇ, ਸਰਕਾਰ ਸਾਡੇ ਨਾਲ ਜਾਣੀ ਕਿ ਵਾਅਦੇ ਕਰਦੀ ਹੈ ਕਿ ਜਿਹੜਾ ਚਿੱਟਾ ਖਤਮ ਹੋ ਜੂਗਾ। ਚਿੱਟਾ ਇੱਕ ਘੋਣਾ ਹੈ, ਬਿਮਾਰੀ ਹੈ ਜਾਣੀ ਕਿ ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਨੂੰ ਲੱਗ ਗਿਆ। ਜਾਣੀ ਕਿ ਚਿੱਟਾ ਸਰਕਾਰ ਤਾਂ ਕਹਿ ਰਹੀ ਹੈ ਵੀ ਚਿੱਟਾ ਹੈ ਹੀ ਨਹੀਂ ਗਾ। ਤੁਸੀਂ ਕਿਵੇਂ ਦੇਖਦੇ ਹੋ ਵੀ ਚਿੱਟਾ ਹੈ?
ਨਹੀਂ, ਫਿਰ ਸਰਕਾਰ ਦੱਸਦੇ ਕੀ ਆ ਇਹ ਜਿਹੜਾ ਜਿਹੜਾ ਇਹ ਲੋਕ ਖਾਂਦੇ ਆ, ਬੱਚੇ ਖਾਂਦੇ ਆ, ਇਹ ਸਰਕਾਰ ਦੱਸਦੇ ਵੀ ਚਿੱਟਾ ਨਹੀਂ ਤਾਂ ਚਿੱਟਾ ਉਹ ਦੱਸ ਦੇਣ ਕੀ ਚੀਜ਼ ਆ ਇਹ।
ਜੀ।
ਆਪਾਂ ਹੁਣ ਇਹਨੂੰ ਆਪਾਂ ਸਾਨੂੰ ਤਾਂ ਲੱਗਦਾ ਵੀ ਚਿੱਟਾ, ਵੀ ਇਹ ਸਰਕਾਰ ਦੱਸੇ ਕੀ ਆ ਇਹ।
ਜੀ।
ਫਿਰ ਅਸੀਂ ਤਾਂ ਹੁਣ ਚਿੱਟਾ ਹੀ ਕਹਾਂਗੇ।
ਜੀ। ਇੱਥੇ ਇੱਕ ਨੌਜਵਾਨ ਵੀ ਖੜਾ ਜਿਹੜਾ ਜਾਣੀ ਕਿ ਉਸ ਵਕਤ ਇਸ ਨੌਜਵਾਨ ਦੀ ਜਿਹੜੀ ਦੀ ਮੌਤ ਹੁੰਦੀ ਹੈ, ਇਹ ਉਸ ਦੇ ਨਾਲ ਸੀ। ਸਰਕਾਰ ਪ੍ਰਸ਼ਾਸਨ ਬੜੇ ਬੜੇ ਵਾਅਦੇ ਕਰਦਾ ਕਿ ਚਿੱਟਾ ਪੰਜਾਬ ਦੇ ਵਿੱਚ ਖਤਮ ਹੋ ਗਿਆ, ਫਿਰ ਇਹ ਜੇ ਚਿੱਟਾ ਖਤਮ ਹੋ ਗਿਆ ਤੇ ਇਹ ਨੌਜਵਾਨ ਦੀ ਮੌਤ ਕਿਵੇਂ ਹੋ ਗਈ ਹੈ? ਚਿੱਟੇ ਨਾਲ ਇਹਦੀ ਮੌਤ ਹੋਈ ਹੈ, ਇਹ ਦੱਸ ਰਹੇ ਨੇ ਪਿੰਡ ਵਾਲੇ ਕਿ ਚਿੱਟੇ ਨਾਲ, ਵਾਕਈ ਚਿੱਟੇ ਨਾਲ ਮੌਤ ਹੋਈ ਹੈ ਇਹਦੀ?
ਹਾਂਜੀ ਬਾਈ ਜੀ, ਇਹ ਮਾੜਾ ਮੋਟਾ ਨਸ਼ਾ ਕਰਦਾ ਸੀਗਾ ਤੇ ਕੱਲ ਸ਼ਾਮ ਨੂੰ ਇਹ ਸਾਨੂੰ ਬਾਜਾ ਰੋਡ ਖਾਨਾ ਉੱਥੇ ਮਿਲਿਆ ਜੈਤੋ, ਤੇ ਉਸ ਵਕਤ ਇਹ ਪੂਰਾ ਨਸ਼ੇ 'ਚ ਸੀਗਾ।
ਅੱਛਾ।
ਮੇਰੇ ਨਾਲ ਦੋ ਅਸੀਂ ਦੋ ਬੰਦੇ ਸੀਗੇ ਮੋਟਰਸਾਈਕਲ ਤੇ, ਤੇ ਇਹਨੂੰ ਫਿਰ ਅਸੀਂ ਲਿਆਂਦਾ ਨਹੀਂ, ਅਸੀਂ ਕਿਹਾ ਚਾਰ ਬੰਦੇ ਕਿੱਥੇ ਬੈਠਾਂਗੇ।
ਹੂੰ।
ਤੇ ਉਸ ਟਾਈਮ ਇਹ ਪੂਰਾ ਨਸ਼ੇ 'ਚ ਸੀਗਾ।
ਅੱਛਾ।
ਹੂੰ, ਜਿੱਥੇ ਉਹ ਆਪਣੇ ਉਹ ਛੱਜ ਘੜਾਂ ਦੀ ਬਸਤੀ ਜੀ ਆ, ਉੱਥੇ ਫਿਰਦੇ ਸੀਗੇ।
ਅੱਛਾ।
ਤੇ ਨਸ਼ੇ ਦੀ ਓਵਰਡੋਜ਼ ਨਾਲ ਹੀ ਹੋਈ ਹੈ ਮੌਤ ਇਹਦੀ।
ਇਹ ਅ, ਪਤਾ ਕੁਛ ਕਿੰਨੇ ਕੁ ਚਿਰ ਤੋਂ ਜਿਹੜੀ ਜੇ ਜਿਹੜਾ ਚਿੱਟੇ ਦਾ ਸੇਵਨ ਕਰ ਰਿਹਾ ਸੀ?
ਇਹਨੂੰ ਤਾਂ ਕੋਈ ਛੇ ਮਹੀਨੇ ਹੋਏ ਸੀਗੇ, ਨਵਾਂ ਮੁੰਡਾ ਸੀ ਨਾ।
ਅੱਛਾ।
ਛੋਟੀ ਉਮਰ ਦਾ ਹੀ ਸੀਗਾ, ਛੇ ਮਹੀਨੇ ਹੋਏ ਸੀਗੇ ਇਹਨੂੰ।
ਪਤਾ ਨਹੀਂ ਕਿੰਨਾ ਲਾਉਣਾ ਕਿੰਨਾ ਖਾਣਾ।
ਇਹ ਬਠਿੰਡੇ ਵੀ ਚਲਾ ਗਿਆ ਸੀ ਆਪਦੀ ਮੰਮੀ ਕੋਲੇ, ਤੇ ਕੱਲ ਇਹਨੂੰ ਤਨਖਾਹ ਤਨਖੂਹ ਮਿਲੀ ਸੀਗੀ ਤੇ ਉੱਥੋਂ ਆ ਕੇ ਸਿੱਧਾ ਫਿਰ ਆਏ।
ਕੀ ਕੀ ਲੱਗਦਾ ਵੀ ਕੋਈ ਜ਼ਿਆਦਾ ਡੋਜ਼ ਲੈ ਕੇ ਤਾਂ ਕਰਕੇ ਆ?
ਹਾਂ, ਨਸ਼ੇ ਦੀ ਓਵਰਡੋਜ਼ ਨਾਲ ਹੀ ਹੋਈ ਹੈ ਮੌਤ ਹੋਈ ਹੈ।
ਜੀ, ਤੁਸੀਂ ਵੀ ਛੋਟੇ ਦੱਸਿਆ ਜਾ ਰਿਹਾ ਵੀ ਤੁਸੀਂ ਉਸ ਵਕਤ ਕੁਝ ਘੰਟੇ ਪਹਿਲਾਂ ਇਹਦੇ ਨਾਲ ਸੀ, ਹਨਾ? ਕਿਵੇਂ ਲੱਗਦਾ ਵੀ ਇਹ ਕਿਤੋਂ ਚਿੱਟਾ ਲੈ ਕੇ ਆਇਆ ਸੀ ਜਾਂ ਕੁਝ ਹੋਰ ਖਾ ਕੇ ਇਹਦੀ ਮੌਤ ਹੋਈ ਆ?
ਨਹੀਂ ਜੀ, ਇਹ ਅਸੀਂ ਉੱਥੇ ਖੜੇ ਸੀ ਅੱਡੇ 'ਚ, ਉੱਥੋਂ ਅਸੀਂ ਪਪੀਤਾ ਲੈ ਕੇ ਤੇ ਅਸੀਂ ਇਹ ਮੈਨੂੰ ਕਹਿੰਦਾ ਕਹਿੰਦਾ ਪਾ ਜਾ ਕੰਮ ਚੱਲ ਕੇ ਅਸੀਂ ਜਾ ਵੜੇ, ਇਹਨੇ ਸਮਾਨ ਲਿਆਂਦਾ, ਸਮਾਨ ਲਿਆ ਕੇ ਬਾਅਦ 'ਚ ਯੂਨੀਅਨ ਦੇ ਵਿੱਚ ਜਾ ਕੇ ਲਾ ਕੇ ਤੇ ਉੱਧਰੋਂ ਮੈਂ ਖੜ ਗਿਆ। ਮੈਨੂੰ ਕਹਿੰਦਾ ਆਇਆ ਉੱਧਰੋਂ ਡੱਕ ਡੋਲੇ ਖਾਂਦਾ ਹੁੰਦਾ ਸੀਗਾ, ਉੱਧਰੋਂ ਮੈਨੂੰ ਫੜ ਕੇ ਉੱਥੇ ਰਾਜ ਡੇਅਰੀ ਵਾਲਿਆਂ ਦੀ ਦੁਕਾਨ ਕੋਲੇ ਮੈਨੂੰ ਖੜਾ ਲਿਆ। ਮੈਂ ਕਿਹਾ ਪਾਣੀ ਪੂਣੀ ਪੀ ਲਾ। ਪਾਣੀ ਪੂਣੀ ਪੀ ਕੇ ਬਾਅਦ 'ਚ ਇਹਦੇ ਸਿਰ 'ਚ ਪਾਣੀ ਪਾਇਆ ਜੀ, ਮੈਂ ਕਿਹਾ ਜੀ ਸੁਰਤ ਆ ਜੂਗੀ। ਤੇ ਸਾਡੇ ਪਿੰਡ ਦਾ ਮੁੰਡਾ ਸੀਗਾ ਇੱਕ, ਤੇ ਉਹ ਰੋਟੀ ਲੈਣ ਆਇਆ ਸੀਗਾ। ਮੈਂ ਕਿਹਾ ਬਈ ਤੇਲ ਪਵਾ ਦੂੰਗਾ, ਮੈਂ ਕਿਹਾ ਪਿੰਡ ਛੱਡਾਂ। ਤੇ ਰਾਤ ਉਹ ਪਿੰਡ ਛੱਡ ਕੇ ਗਿਆ ਸੀਗਾ ਸਾਨੂੰ। ਤੇ ਇਹਨੂੰ ਜਦੋਂ ਬਾਇਆ ਮੰਜੇ ਤੇ, ਇਹ ਮੈਨੂੰ ਕਹਿੰਦਾ ਕਾਲੀ, ਕਹਿੰਦਾ ਪਾਣੀ ਪਿਆ ਦੇ। ਮੈਂ ਪਾਣੀ ਪਿਆ ਕੇ ਗਿਆ ਤੇ ਕਹਿੰਦਾ ਮੈਂ ਨਹਾ ਕੇ ਕਹਿੰਦਾ ਵੀ ਆਪਦਾ ਮੈਂ ਪੈ ਜਾਊਂਗਾ ਕਹਿੰਦਾ। ਤੇ ਬਾਅਦ ਦੇ ਵਿੱਚ ਬੀਬੀ ਨੂੰ ਕਹਿੰਦਾ ਕਹਿੰਦਾ ਕਰਕੇ ਮੇਰੀ ਤਾਂ ਦਾਰੂ ਪੀਤੀ ਹੈਗੀ। ਤੇ ਉਹ ਕਹਿੰਦੀ ਚੱਲ ਵੀ ਦਾਰੂ ਪੀਤੀ ਆ ਵੀ ਰੋਟੀ ਖਾ ਕੇ ਚੱਲ ਤੂੰ ਸੌਂ ਜਾ, ਵੀ ਬੰਦਾ ਡਿੱਗਦਾ ਹੀ ਹੈਗਾ, ਵੱਧ ਪੀ ਲੈਂਦਾ ਹੈਗਾ। ਤੇ ਇਹਨੇ ਕੁਛ ਪਹਿਲ ਪਹਿਲਾਂ ਵੀ ਖਾਧਾ ਸੀਗਾ ਨਸ਼ਾ ਤੇ ਬਾਅਦ 'ਚ ਵੀ ਲਾਲਾ ਜੀ, ਉਹਦੇ ਕਰਕੇ ਹੋ ਗਿਆ।
ਤੇ ਜਦੋਂ ਤੁਸੀਂ ਨਿਭਾ ਦਿੰਦੇ ਹੋ ਨਸ਼ਾ, ਉਦੋਂ ਉਤਰ ਜਾਂਦਾ ਜਾਂ ਨਹੀਂ ਉਤਰਿਆ?
ਉਹਦਾ ਤਾਂ ਐਂ ਜੀ ਕਿਰਾ ਇਹ ਕੇਰਾ ਲਾ ਲਿਆ ਜੀ, ਦੋ ਤਿੰਨ ਘੰਟੇ ਰਹੂਗਾ ਸਰ, ਬਾਅਦ 'ਚ ਜਦੋਂ ਲੈ ਜਾਂਦਾ ਗਾ ਉਦੋਂ ਫਿਰ ਤੋੜ ਲੱਗ ਜਾਂਦੀ ਸੀ।
ਕੀ ਲੱਗਦਾ ਵੀ ਇਹ ਜ਼ਿਆਦਾ ਲੱਗ ਗਿਆ ਤਾਂ ਕਰਕੇ ਮੌਤ ਹੋਈ ਇਹਦੀ?
ਹਾਂਜੀ, ਜ਼ਿਆਦਾ ਡੋਜ਼ ਲੱਗ ਗਿਆ ਜੀ ਇਹ।
ਅੱਛਾ।
ਉਹਦੇ ਕਰਕੇ ਹੋਇਆ ਜੀ। ਇਹ ਰਾਤ ਡਿੱਗਦਾ ਫਿਰਦਾ ਸੀ, ਇਹਨੂੰ ਜੱਫੀਆਂ ਪਾ ਪਾ ਕੇ ਲਿਆਇਆ ਜੀ ਇਹਨੂੰ ਰਾਤ ਮੈਂ।
ਅੱਛਾ।
ਤੇ ਇਹਨੂੰ ਬਾਅਦ ਦੇ ਵਿੱਚ ਇਹ ਜਦੋਂ ਮੈਨੂੰ ਕਹਿੰਦਾ ਸੀ, ਕਹਿੰਦਾ ਵੀ ਐਂ ਕਰਕੇ ਪਿੰਡ ਚੱਲਾਂਗੇ, ਬੱਸ ਬੱਸ ਵੀ ਰੁਕ ਗਈ ਸੀਗੀ। ਉਹ ਬੱਸ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਕਹਿੰਦਾ ਬਈ ਮੈਂ ਤਾਂ ਬੱਸ ਤਾਂ ਨਹੀਂ ਰੁਕਦਾ। ਫਿਰ ਉਹ ਮੁੰਡੇ ਨੂੰ ਰੁਕਿਆ ਸੀਗਾ ਜੀ, ਅਸੀਂ ਕਿਹਾ ਵੀ ਪਿੰਡ ਛੱਡ ਦੀ ਸਾਨੂੰ।
ਜੀ, ਕਿੰਨੇ ਚਿਰ ਤੋਂ ਜਾਣੀ ਕਿ ਚਿੱਟੇ ਦਾ ਜਿਹੜਾ ਸੇਵਨ ਕਰਦਾ ਸੀ? ਤੁਸੀਂ ਵੀ ਇਹਦੇ ਨਾਲ ਹੀ ਰਹਿੰਦੇ ਸੀ ਚੌਵੀ ਘੰਟੇ?
ਹਾਂਜੀ, ਰਹਿੰਦੇ ਸੀਗੇ। ਤੇ ਇਹ ਬਾਅਦ ਦੇ ਵਿੱਚ ਉਹਦੇ ਆਪਦੀ ਮੰਮੀ ਕੋਲੇ ਜਾ ਵੜਿਆ ਸੀ ਜੀ। ਤੇ ਇਹ ਥੋੜ੍ਹੇ ਦਿਨ ਹੋ ਗਏ ਆਇਆ ਸੀਗਾ ਪਿੰਡ, ਇਹ ਦੋ ਦਿਨ ਹੋ ਗਏ ਸੀਗੇ ਕੰਮ ਤੇ ਜਾਂਦੇ ਸੀ, ਕੱਲ੍ਹ ਵੀ ਕੰਮ ਤੋਂ ਹੀ ਆਏ ਸੀਗੇ ਅਸੀਂ। ਤੇ ਇਹ ਇਹ ਮੈਨੂੰ ਕਹਿੰਦਾ ਕਹਿੰਦਾ ਆਪਾਂ ਨਾ ਤਾਂ ਲੋਸ਼ਨ ਲੈ ਕੇ ਚੱਲਾਂਗੇ ਤੇ ਨਾ ਕਹਿੰਦਾ ਪਪੀਤਾ ਲੈ ਕੇ ਚੱਲਾਂਗੇ। ਪਪੀਤਾ ਵੀ ਉਵੇਂ ਪਿਆ ਜੀ ਫਰਿੱਜ ਦੇ ਵਿੱਚ ਰੱਖਿਆ। ਤੇ ਬਾਅਦ ਦੇ ਵਿੱਚ ਇਹ ਮੈਨੂੰ ਕਹਿੰਦਾ ਪੈਣਾ, ਬਾਅਦ ਦੇ ਵਿੱਚ ਦੋ ਢਾਈ ਵਜੇ ਪਤਾ ਲੱਗਿਆ ਜੀ ਸਾਨੂੰ ਤਾਂ।
ਜੀ, ਤੁਸੀਂ ਵੀ ਲਾਉਂਦੇ ਹੋ, ਕਰਦੇ ਹੋ ਚਿੱਟੇ ਦਾ ਸੇਵਨ?
ਕਰਦੇ ਸੀਗੇ ਜੀ।
ਅੱਛਾ।
ਕੱਲ੍ਹ ਕੀਤਾ ਸੀ ਜੀ, ਹੁਣ ਨਹੀਂ ਕੀਤਾ ਗਾ ਆਪਾਂ।
ਹੁਣ ਨਹੀਂ ਕੀਤਾ। ਇਹ ਆਦਤ ਕਿਵੇਂ ਪੈ ਗਈ ਤੁਹਾਨੂੰ? ਇਹ ਨਾਮੁਰਾਦ ਬਿਮਾਰੀ ਜਿਹੜਾ ਨਸ਼ਾ ਤੁਸੀਂ ਲੱਗੇ ਹੋ, ਤੁਹਾਡਾ ਇੱਕ ਸਾਥੀ ਤੁਹਾਨੂੰ ਪਤਾ ਲੱਗਿਆ ਵੀ ਇੱਕ ਚਿੱਟੇ ਦੀ ਡੋਜ਼ ਦੇ ਨਾਲ ਚਲਾ ਗਿਆ, ਤੁਹਾਡਾ ਹੁਣ ਮਨ ਕਿਵੇਂ ਲੱਗਦਾ ਵੀ ਇਹਨੂੰ ਛੱਡ ਜੀਏ ਜਾਂ ਲਾਉਂਦੇ ਰਹੀਏ?
ਜੀ ਇਹ ਤਾਂ ਐਂ ਹੈਗਾ ਵੀ ਮਨ ਤਾਂ ਐਂ ਹੈਗਾ ਵੀ ਮਨ ਦੇ ਵਿੱਚ ਇੱਕ ਐਂ ਹੈਗਾ ਵੀ ਆਪਦੇ ਵੀ ਮਨ ਨੂੰ ਸਮਝਾਉਣਾ ਪੈਂਦਾ ਜੀ। ਹੁਣ ਹੁਣ ਐਂ ਵੀ ਨਾਲ ਦਾ ਭਰਾ ਚਲਾ ਗਿਆ, ਠੀਕ ਹੈ ਜੀ। ਹੁਣ ਐਂ ਕਰਕੇ ਆਪ ਨੂੰ ਵੀ ਸਮਝਣਾ ਪਊਗਾ ਵੀ ਜਦੋਂ ਨਾਲ ਦਾ ਚਲਾ ਗਿਆ ਤੇ ਆਪਦੇ ਨਾਲ ਕੀ ਹੋਊਗਾ ਜੀ। ਇੱਕ ਐਂ ਜੀ ਮੈਨੂੰ ਇੱਕ ਦੌਰਾ ਪੈ ਜਾਂਦਾ ਜੀ, ਉਹਦੇ ਕਰਕੇ ਮੈਂ ਕੰਮ ਤੇ ਜਾਂਦਾ ਗਾ। ਮੈਨੂੰ ਕੰਮ ਦੇ ਵਿੱਚ ਮੈਨੂੰ ਕਹਿੰਦੇ ਵੀ ਤੂੰ ਕੋਈ ਨਾ ਹੌਲੀ ਹੌਲੀ ਕਰੀ ਚੱਲੀ ਕੰਮ, ਤੇ ਉਹਦੇ ਵਿੱਚ ਮੈਨੂੰ ਕਹਿੰਦੇ ਕੱਲ੍ਹ ਵੀ ਝਟਕੇ ਪੈਂਦੇ ਸੀਗੇ। ਕੱਲ੍ਹ ਮੈਨੂੰ ਜੋ ਜੋਧੂ ਕਹਿੰਦਾ ਕਹਿੰਦਾ ਐਂ ਕਰਕੇ ਗਾਲੀ ਤੂੰ ਬਹਿ ਜਾ, ਕਹਿੰਦਾ ਕੋਈ ਨਹੀਂ, ਤੇ ਕਹਿੰਦਾ ਵੀ ਇਹੀ ਕਰ ਲਾਂਗੇ ਕੰਮ।
ਅੱਛਾ।
ਤੇ ਉਹਦੇ ਕਰਕੇ ਬਾਅਦ ਦੇ ਵਿੱਚ ਇਹਨੇ ਮੈਨੂੰ ਇਹਨੇ ਲਿਆਂਦਾ ਜੀ।
ਜੀ। ਚਿੱਟਾ ਤੁਸੀਂ ਕਿੰਨੇ ਕੁ ਪੈਸੇ ਦਾ ਪੀ ਜਾਂਦੇ ਆ ਜਦੋਂ ਲਾਉਂਦਾ ਬੰਦਾ? ਜਿਵੇਂ ਦਾਰੂ ਆ ਕਹਿੰਦੇ ਆ ਜਾਂ ਫੀਮ ਆ ਜਾਂ ਭੁੱਕੜ ਆ, ਉਹ ਜਾਣੀ ਕਿ ਪੀ ਕੇ ਬੰਦਾ ਜਾਣੀ ਕਿ ਕੰਮ ਕਰਦਾ, ਫੀਮ ਖਾ ਕੇ ਭੁੱਕੜ ਖਾ ਕੇ ਵੀ ਕੰਮ ਕਰਦਾ। ਇਹ ਇਹ ਕਿੰਨਾ ਕੁ ਜਾਣੀ ਕਿ ਪੈਸੇ ਦਾ ਤੁਸੀਂ ਪੀ ਜਾਂਦੇ ਇੱਕ ਵਾਰੀ 'ਚ? ਕਿੰਨੇ ਕੁ ਪੈਸੇ ਦਾ ਪੀ ਜਾਂਦੇ ਆ ਜਿਹੜੀ ਤੁਸੀਂ ਇੱਕ ਵਾਰੀ ਦਾ?
ਇੱਕ ਵਾਰੀ 'ਚ ਜੀ ਇਹ ਚਾਰ ਸੌ ਦਾ ਵੀ ਪੀ ਜਾਂਦੇ ਸੀ ਜੀ, ਤਿੰਨ ਸੌ ਦਾ ਵੀ, ਕਈ ਵਾਰ ਪੰਜ ਸੌ ਦਾ ਵੀ ਐਂ ਜੀ।
ਜਿਹੜਾ ਤੁਸੀਂ ਪੰਜ ਸੌ ਦਾ ਪੀਂਦੇ ਆ, ਉਹ ਕਿੰਨਾ ਚਿਰ ਨਸ਼ਾ ਕਰਦਾ? ਚਾਰ ਘੰਟੇ, ਪੰਜ ਘੰਟੇ?
ਚਾਰ ਪੰਜ ਘੰਟੇ ਕਰਦਾ ਜੀ।
ਚਾਰ ਪੰਜ ਘੰਟਿਆਂ ਤੋਂ ਬਾਅਦ ਫੇਰ ਜਾਣੀ ਕਿ ਪੰਜ ਸੌ ਦਾ ਲਾਉਣਾ ਪਊਗਾ?
ਬਾਅਦ ਦੇ ਵਿੱਚ ਤਾਂ ਜੀ ਕਦੇ ਗੋਲੀ ਖਾ ਲਈ ਜੀ, ਕਦੇ ਸਿਗਨੇਚਰ ਖਾ ਲਈ, ਇਹ ਖਾ- ਇਹ ਖਾ ਲੈਂਦੀ ਸੀਗੀ। ਡੇਲੀ ਨਹੀਂ ਲਾਉਂਦੀ ਸੀ ਜੀ ਪਰ
ਅੱਛਾ ਜੀ।
ਪਾਉਣਾ ਹੀ ਪੈਂਦਾ
ਵੀ ਕਦੇ ਕਤਾਈ ਉਹ ਕੀਤਾ ਸੀ ਜੀ ਸੇਵਨ ਇਹਦਾ। ਇਹਨੇ ਪੰਜਾਹ ਦਿਨ ਹੋ ਗਏ ਜੀ ਛੱਡੇ ਨੂੰ, ਤੇ ਇਹਨੇ ਬਾਅਦ ਦੇ ਵਿੱਚ ਕੱਲ ਕੱਲ ਲਾ ਲਿਆ ਸੀਗਾ ਜੀ, ਠੀਕ ਹੈ ਜੀ। ਉਹਦੇ ਕਰਕੇ ਇਹਨੇ ਜਦ ਜ਼ਿਆਦਾ ਡੋਜ਼ ਲਾ ਲਈ ਜੀ, ਉਹਦੇ ਕਰਕੇ ਇਹ ਮੌਤ ਹੋ ਗਈ ਜੀ ਇਹਦੀ।
ਚਿੱਟਾ ਜਿੱਥੇ ਵੀ ਤੁਸੀਂ ਮੰਗੋ ਉੱਥੇ ਮਿਲ ਜਾਂਦਾ ਤੁਹਾਨੂੰ? ਜੇ ਤੁਸੀਂ ਚਿੱਟਾ ਲੈਣਾ ਹੋਵੇ ਤੁਸੀਂ ਉਹਨਾਂ ਕੋਲੇ ਜਾਂਦੇ ਆ ਜਾਂ ਤੁਹਾਨੂੰ ਉਹ ਆਪ ਹੀ ਪਹੁੰਚਦਾ ਕਰ ਦਿੰਦੇ ਆ ਜੀ ਜਿਹੜਾ ਚਿੱਟੇ ਦੀ ਸਪਲਾਈ ਆ?
ਚਿੱਟੇ ਦੀ ਸਪਲਾਈ ਤਾਂ ਜੀ ਐਂ ਹੈ ਜੀ, ਉਹਨਾਂ ਉਹਨਾਂ ਕੋਲੇ ਜਾਂਦੇ, ਉਹਨਾਂ ਦੇ ਕੋਲੋਂ ਮਿਲ ਜਾਂਦਾ ਸੀ ਜੀ।
ਅੱਛਾ।
ਤੇ
ਨਹੀਂ ਕੋਈ ਅੱਛਾ ਜੀ।
ਤੇ ਬਾਅਦ ਦੇ ਵਿੱਚ ਜੀ ਐਂ ਆ, ਡੇਲੀ ਨਹੀਂ ਜਾਂਦੇ ਸੀਗੇ ਜੀ ਅਸੀਂ ਕਦੇ ਵੀ। ਜਦੋਂ ਪੈਸੇ ਹੁੰਦੇ ਸੀ, ਕਦੇ ਕਹਿੰਦਾ ਵੀ ਅੱਜ ਲਾਉਣਾ ਹੈਗਾ, ਉੱਦੇ ਲਾਉਂਦੇ ਸੀ ਜੀ।
ਜੀ।
ਡੇਲੀ ਨਹੀਂ ਕਰਦੇ ਸੀ ਅਸੀਂ, ਹੁਣ ਘਟਾਤਾ ਸੀ ਜੀ ਬਹੁਤ।
ਜੀ। ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ ਪਰਿਵਾਰ ਨੂੰ? ਇੱਕੋ ਇੱਕ ਮਾਂ ਦਾ ਪੁੱਤ ਜਾਣੀ ਕਿ ਲੌਤਾ ਜਿਹੜਾ ਕਮਾਊ ਪੁੱਤ ਸੀ ਉਹ ਵੀ ਚਲਾ ਗਿਆ, ਜਾਣੀ ਕਿ ਜਿਹੜੇ ਸਾਡੇ ਨੌਜਵਾਨ ਆ ਇਹ ਵੀ ਦੱਸ ਰਿਹਾ ਕਿ ਮੈਂ ਉਹਦੇ ਨਾਲ ਗਿਆ ਸੀ, ਚਿੱਟਾ ਲਿਆ ਸੀ, ਲੈ ਕੇ ਜਾਣੀ ਕਿ ਮੈਂ ਸਾਈਡ ਤੇ ਹੋ ਗਿਆ, ਉਹ ਟਰੱਕ ਯੂਨੀਅਨ 'ਚ ਚਲਾ ਗਿਆ। ਉਦੋਂ ਬਾਅਦ ਜਾਣੀ ਕਿ ਉਹ ਨਸ਼ਾ ਕਰਕੇ ਆਉਂਦਾ, ਤੁੰਨ ਹੋ ਜਾਂਦਾ, ਜਾਣੀ ਕਿ ਉਦੋਂ ਬਾਅਦ ਇਹ ਕਹਿੰਦੇ ਅਸੀਂ ਉਹਦੇ ਸਿਰ 'ਚ ਪਾਣੀ ਵੀ ਪਾਇਆ, ਨਸ਼ਾ ਨਹੀਂ ਉਤਰਿਆ, ਘਰੇ ਲਿਆਂਦਾ, ਘਰੇ ਆ ਕੇ ਉਹਦੀ ਮੌਤ ਹੋ ਜਾਂਦੀ ਹੈ। ਕਿਵੇਂ ਦੇਖੋਗੇ ਪਰਿਵਾਰ ਨੂੰ ਤੁਸੀਂ?
ਖਤਮ ਹੋ ਗਈ ਜੀ ਖੇਡ।
ਜੀ।
ਖਤਮ ਹੋ ਗਈ, ਬੇਕਾਰ ਪਰਿਵਾਰ ਆ ਸਾਰਾ।
ਜੀ।
ਕੋਈ ਕਮਾ ਕੇ ਖਾਣ ਵਾਲਾ ਨਹੀਂ।
ਜੀ।
ਇੱਕੋ ਪੁੱਤ ਸੀ, ਉਹ ਚਲੇ ਗਿਆ।
ਜੀ। ਸਰਕਾਰ ਬੜੇ ਬੜੇ ਵਾਅਦੇ ਕਰਦੀ ਹੈ ਜਿਹੜੇ ਚਿੱਟਾ ਪੰਜਾਬ ਦੇ ਵਿੱਚ ਖਤਮ ਹੋ ਗਿਆ, ਚਿੱਟਾ ਤਾਂ ਹੈ ਹੀ ਨਹੀਂਗਾ। ਪਹਿਲਾਂ ਵਾਲੀਆਂ ਸਰਕਾਰਾਂ ਲੈ ਕੇ ਆਈਆਂ ਸੀ, ਹੁਣ ਤਾਂ ਚਿੱਟਾ ਹੀ ਹੈ ਨਹੀਂਗਾ।
ਸਭ ਕੁਝ ਹੈਗਾ ਜੀ।
ਜੀ।
ਹੁਣ ਤਾਂ ਨੌਜਵਾਨ ਹਰੇਕ, ਮੈਨੂੰ ਤਾਂ ਲੱਗਦਾ ਹਰੇਕ ਹੀ ਇਹ ਕੰਮ ਕਰਦਾ।
ਮੈਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਆ ਜਾਓ, ਵੋਟਾਂ ਲੈ ਲਓ ਤੇ ਨਸ਼ੇ ਦੀਆਂ ਪੰਡਾਂ ਘਰ ਘਰ ਪਹੁੰਚਾ ਦਿਓ।
ਅੱਛਾ।
ਕਿਉਂ ਅਜੇ ਘੱਟ ਹੈ।
ਅੱਛਾ।
ਹੁਣ ਫੇਰ ਵੋਟਾਂ ਨੂੰ ਭੱਜੇ ਫਿਰਦੇ। ਅੱਗੇ ਵਾਲੀ ਸਰਕਾਰ ਨੇ ਤਾਂ ਚਿੱਟੇ ਨੂੰ ਠੱਲ ਲਾਤੀ, ਚਿੱਟਾ ਬੰਦ ਕਰਤਾ। ਮੋੜਾਂ ਤੇ ਖੜੇ ਨਸ਼ੇ ਵੇਚਣ ਵਾਲੇ, ਤੇ ਇੱਥੋਂ ਦੀ ਨਾ ਤਾਂ ਪੁਲਿਸ ਨੂੰ ਦੀਦਾ, ਨਾ ਸਰਕਾਰ ਨੂੰ ਵੇਦਾ ਦੀਦਾ ਤੇ ਨਾ ਐਮਐਲਏ ਨੂੰ। ਪੁਲਿਸ ਪੈਸੇ ਲੈਂਦੀ ਹੈ, ਐਮਐਲਏ ਸਾਰੇ ਰਲੇ ਵੇ ਆ। ਇਹ ਨਸ਼ਿਆਂ ਵਾਲੇ ਤੋਂ ਪੈਸੇ ਲੈਂਦੇ, ਉਹਨਾਂ ਨੂੰ ਕੀ ਡਰ ਆ ਫਿਰ? ਉਹਨਾਂ ਨੇ ਵੇਚਣਾ ਹੀ ਸ਼ਰੇਆਮ। ਆਹ ਦੇਖ ਲਓ, ਨੌਜਵਾਨ ਮਰੀ ਜਾਂਦੇ, ਇੱਕ ਨਹੀਂ ਹੋਰ ਵੀ ਮਰਨਗੇ। ਇਹ ਸਾਡੇ ਕਈ ਜਵਾਕ ਹੈ ਇਹ।
ਅੱਛਾ।
ਤੇ ਹੁਣ ਇਹਨਾਂ ਦਾ ਕੀ ਹਾਲ ਹੋਊਗਾ? ਉਹ ਤਾਂ ਪੈਸੇ ਲਈ ਜਾਂਦੀ ਪੁਲਿਸ, ਐਮਐਲਏ ਪੈਸੇ ਲਈ ਜਾਂਦਾ ਰਲ ਕੇ ਸਾਰੇ ਅਫਸਰਸ਼ਾਹੀ ਪੈਸੇ ਲੈਂਦੀ ਹੈ।
ਜੀ,
ਗੱਲ ਇਹ ਹੈ ਜੀ ਵੀ ਜਿਹੜੇ ਲੋਕ ਕਹਿੰਦੇ ਵੀ ਨਸ਼ਾ ਖਤਮ ਹੋ ਗਿਆ, ਉਹ ਅੱਜ ਆ ਕੇ ਦੇਖ ਸਕਦੇ ਆ ਕਿੰਨਾ ਕੁ ਖਤਮ ਹੋਇਆ, ਕਿੰਨਾ ਕੁ ਨਹੀਂ ਹੋਇਆ ਕਰਮਜੀਤ ਅਨਮੋਲ ਵਰਗੇ ਜਿਹੜੇ ਵੋਟਾਂ ਮੰਗਦੇ ਫਿਰਦੇ ਆ ਜਾਂ ਉਹਦੇ ਨਾਲ ਦੇਵ ਖਰੋੜ ਵਰਗੇ ਫਿਰਦੇ ਆ, ਉਹ ਸਾਰੇ ਆ ਕੇ ਦੇਖ ਸਕਦੇ ਆ ਅੱਜ ਕਿੰਨਾ ਕੁ ਨਸ਼ਾ ਖਤਮ ਹੋਇਆ ਜਾਂ ਨਹੀਂ ਹੋਇਆ।
ਜੀ।
ਤੇ
ਲੋਕਾਂ ਤੇ ਸ਼ਿਕਾਇਤਾਂ ਕਰਦੇ ਵੀ ਸਾਨੂੰ ਪ੍ਰਚਾਰ ਨਹੀਂ ਕਰਨ ਦੇ, ਵੋਟ ਪ੍ਰਚਾਰ, ਤੇ ਫਿਰ ਲੋਕ ਮਗਰ ਪੈਣਗੇ, ਕਿਉਂ ਕਰਨ ਦੇਣਗੇ? ਕਰਾਉਣਾ ਕੀ ਹੈ ਫਿਰ ਇਹਨਾਂ ਤੋਂ? ਜੇ ਲੋਕਾਂ ਨੇ ਆਪਦੇ ਜਵਾਕ ਮਾਰਨੇ ਸਾਨੂੰ ਵੋਟਾਂ ਪਵਾ ਕੇ, ਲੀਡਰ ਬਣਾ ਕੇ, ਸਰਕਾਰਾਂ ਬਣਾ ਕੇ, ਲੋਕਾਂ ਦਾ ਨੁਕਸਾਨ ਹੁੰਦਾ ਹੈ, ਲੋਕਾਂ ਦੇ ਜਵਾਕ ਮਰੀ ਜਾਂਦੇ ਆ। ਉਹਨਾਂ ਤੋਂ ਆਸ ਆ ਉਹਨਾਂ ਨੂੰ ਵੀ ਸਾਨੂੰ ਕਮਾ ਕੇ ਖਵਾਉਣਗੇ, ਲਿਆਉਣਗੇ, ਉਹ ਮਰੀ ਜਾਂਦੇ ਆ। ਇਹ ਇਹਦਾ ਜ਼ਿੰਮੇਵਾਰ ਕੌਣ ਬਣੂਗਾ ਫਿਰ?
ਬਾਕੀ ਮੋਲਕ ਦੇ ਦਫ਼ਤਰ ਦੇ ਕੋਲ ਹੀ ਵਿਕ ਰਿਹਾ ਚਿੱਟਾ। ਮੋਲਕ ਨੂੰ ਪਤਾ ਨਹੀਂਗਾ ਵੀ ਮੇਰੇ ਦਫ਼ਤਰ ਕੋਲ ਚਿੱਟਾ ਵਿਕ ਰਿਹਾ? ਸਭ ਪਤਾ ਮੋਲਕ ਨੂੰ। ਇਹਦਾ ਜ਼ਿੰਮੇਵਾਰ ਮੋਲਕ ਸਿੰਘ ਹੈ। ਇਹ ਗਰੀਬ ਪਰਿਵਾਰ ਦਾ ਅੱਜ ਬੱਚਾ ਚਲਾ ਗਿਆ ਦੁਨੀਆ ਤੋਂ, ਵੀ ਮੋਲਕ ਨੂੰ ਪਤਾ ਨਹੀਂਗਾ ਵੀ ਮੇਰੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ, ਮੇਰੇ ਹਲਕੇ ਦੇ ਵਿੱਚ। ਇਹਨਾਂ ਨੂੰ ਬਸ ਵੋਟਾਂ ਤੇ ਮਤਲਬ ਹੈ ਵੀ ਸਾਨੂੰ ਵੋਟਾਂ ਪੈ ਜਾਣ।
ਨਹੀਂ, ਵੋਟਾਂ ਲੈਣ ਹੁਣ ਆਉਣਗੇ, ਉਹ ਕਹਿੰਦੇ ਅਸੀਂ ਕੰਮ ਕਰਿਆ, ਵੋਟਾਂ ਪਾ ਦਿਓ, ਜੇ ਚੰਗੇ ਕੰਮ ਕਰਿਆ ਤਾਂ ਸਾਨੂੰ ਪਾਇਓ, ਜੇ ਚੰਗੇ ਕੰਮ ਨਾ ਕਰੇ ਤਾਂ ਨਾ ਵੋਟ ਪਾਇਓ। ਹੁਣ ਵੋਟਾਂ ਲੈਣ ਆਉਣਗੇ, ਕੀ ਤੁਸੀਂ ਸਵਾਲ ਜਵਾਬ ਕਰੋਗੇ ਚਿੱਟੇ ਨੂੰ ਲੈ ਕੇ?
ਸਵਾਲ ਜਵਾਬ ਤਾਂ ਹੋਣਗੇ ਹੀ ਵੀ ਚਿੱਟੇ ਦਾ ਕਾਰਨ ਕੀ ਹੈ, ਵੀ ਇਹ ਬੰਦ ਨਹੀਂ ਕਰਾ ਸਕਦੇ? ਸਭ ਕੁਝ ਬੰਦ ਕਰਾ ਸਕਦੀਆਂ ਸਰਕਾਰਾਂ, ਠੀਕ ਹੈ ਜੀ। ਇਹ ਬਾਕੀ ਦਫ਼ਤਰ ਦੇ ਕੋਲ ਹੀ ਵਿਕ ਰਿਹਾ ਚਿੱਟਾ ਕਿਹੜਾ ਪਾਸੇ ਵਿਕ ਰਿਹਾ ਹੈਗਾ?
ਜੀ,
ਵੀ ਜਿਹੜੇ ਹੁਣ ਜਿਹੜੇ ਪੁੱਤ ਤੁਰੇ ਜਾਂਦੇ, ਮਾਵਾਂ ਕੀ ਕਰਨਗੀਆਂ? ਹੈ ਮਾਵਾਂ ਦਾ ਤਾਂ ਮਨ ਬਹੁਤ ਦੁਖੀ ਹੈ। ਪਿਓ ਵੀ ਧੋਖਾ ਦੇ ਗਿਆ, ਭੈਣ ਸੀ ਉਹ ਵੀ ਧੋਖਾ ਦੇ ਗਈ, ਇਹ ਵੀ ਧੋਖਾ ਦੇ ਗਿਆ ਹੈ।
ਜੀ।
ਜੇ ਹਾਲਾਤ ਨਾ ਸਾਡੇ ਹੁਣ ਚਿੱਟਾ ਬੰਦ ਹੋ ਜੇ, ਸਾਡੇ ਧੀਆਂ ਪੁੱਤ ਨਾ ਜਾਣ ਹੈ।
ਜੀ।
ਅਸੀਂ ਤਾਂ ਇਹ ਫਰਿਆਦ ਕਰਦੇ ਸਾਡੇ ਧੀਆਂ ਪੁੱਤ ਸਹੀ ਸਲਾਮਤ ਰਹਿਣ, ਸਾਨੂੰ ਦੋ ਟਾਈਮ ਦੀ ਰੋਟੀ ਮਿਲ ਜਾਵੇ, ਪਰ ਨਸ਼ਾ ਤੋਂ ਸਾਡੇ ਧੀਆਂ ਪੁੱਤ ਬਚ ਜਾਣ ਹਾਂ, ਸਾਡੀ ਆਹ ਫਰਿਆਦ ਆ।
ਜੀ। ਜੀ। ਸਰਕਾਰ ਤਾਂ ਕਹਿੰਦੀ ਚਿੱਟਾ ਜਾਣੀ ਕਿ ਖਤਮ ਹੋ ਗਿਆ।
ਨਹੀਂ ਆਂਦੀ ਸਰਕਾਰ ਵੀਰ, ਜੇ ਸਰਕਾਰ ਕਹੇ ਨਾ ਚਿੱਟਾ ਖਤਮ ਹੋ ਗਿਆ ਤਾਂ ਅਸੀਂ ਮੰਨ ਜੀਏ ਹਾਂ ਸਾਡੀ ਜਨਤਾ ਸਹੀ ਚੱਲੇ, ਸਾਡੇ ਬੱਚੇ ਸਹੀ ਚੱਲਣ ਪਰ ਨਹੀਂ, ਸਰਕਾਰ ਚਿੱਟਾ ਬੰਦ ਕਰ ਨਹੀਂ ਰਹੀ ਉਦੋਂ ਹਾਲਾਤ ਮਾੜੇ ਹੋ ਰਹੇ ਆ ਸਾਡੇ
ਜੀ। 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 ਹਾਂਜੀ।
ਚੱਲੀ ਜਾਂਦਾ ਜੀ ਚਿੱਟਾ, ਜਮਾ ਹੀ ਨਹੀਂ ਬੰਦ ਹੋਇਆ ਹਾਂਜੀ।
ਜੀ। ਕੀ ਜਿਹੜੀ ਇਹ ਨੌਜਵਾਨ ਦੀ ਮੌਤ ਹੋਈ ਹੈ, ਕਿੰਨੀ ਕੁ ਉਮਰ ਦੱਸੀ ਹੈ ਇਹਨਾਂ ਦੀ?
ਇਹਦੀ ਵੀਹ ਬਾਈ ਅਠਾਰਾਂ ਸਾਲ ਦੀ ਹੈ।
ਅਠਾਰਾਂ ਉੱਨੀ ਸਾਲ ਦਾ। ਜੇ ਇਹੋ ਜਿਹੇ ਨੌਜਵਾਨ ਸਾਡੇ ਚਿੱਟੇ ਦੀ ਭੇਟ ਚੜਨਗੇ, ਜਿਹੜੇ ਅੱਗੇ ਹੋਰ ਨੌਜਵਾਨ ਹੈ ਉਹ ਉਹ ਵੀ ਲੱਗਣਗੇ ਵੇਖ ਕੇ ਜਾਂ ਘਟਣਗੇ ਇਹਨੂੰ?
ਲੱਗੀ ਜਾਂਦੇ ਜੀ। ਸਾਡਾ ਮੁੰਡਾ ਪੰਦਰਾਂ ਜਮਾਤਾਂ ਪੜਿਆ ਹੋਇਆ, ਉਹ ਚੱਲੀ ਜਾਂਦਾ ਜੀ।
ਅੱਛਾ।
ਬੀਏ ਪਾਸ ਆ।
ਅੱਛਾ।
ਹਾਂ, ਉਹ ਲੱਗਿਆ ਵੇ।
ਤੁਹਾਡਾ ਜਵਾਕ ਹੀ ਪੀ ਜਾਂਦਾ?
ਹਾਂਜੀ, ਮਿੱਟੀ ਹੋਇਆ ਪਿਆ ਜਮ।
ਜੀ। ਕਦੇ ਉਹਨੂੰ ਤੁਸੀਂ ਦਾਖਲ ਕਰਾਉਣ ਦੀ ਕੋਸ਼ਿਸ਼ ਨਹੀਂ ਕਰੀ ਜਿਹੜੇ ਸੈਂਟਰ?
ਕਰੀ ਜੀ, ਬਹੁਤ ਕਰ- ਕਰੀ।
ਅੱਛਾ।
ਹਾਂ, ਬਹੁਤ ਕਰਿਆ ਵਾ, ਬਹੁਤ ਪੈਸਾ ਲਾਤਾ ਮੁੜ ਮੁੜ ਲੱਗੀ ਜਾਂਦਾ ਫੇਰ।
ਜੀ। ਜੀ, ਫਿਰ ਫਿਰ ਉਹਨੂੰ ਜ- ਜਦੋਂ ਨਸ਼ੇ ਦੀ ਅ, ਤ- ਤੋੜ ਆਉਂਦੀ ਹੈ, ਫਿਰ ਕਿਵੇਂ ਕਰਦੇ ਹੋ, ਉਹਦਾ ਹੱਲ ਕਿਵੇਂ ਕਰਦੇ ਹੋ ਤੁਸੀਂ ਫਿਰ?
ਹੱਲ ਫਿਰ ਕੋਲੋਂ ਦੇ ਦੇਈਦਾ ਕਿਤੇ ਪੈਸੇ ਦੇ।
ਅੱਛਾ।
ਪੈਸੇ ਮੰਗਦਾ, ਚੀਜ਼ਾਂ ਵੇਚਦਾ।
ਅੱਛਾ।
ਹਾਂਜੀ।
ਜ਼ਿਆਦਾ ਕਹਿੰਦੇ ਮਾਂ ਨੂੰ ਦੁੱਖ ਹੁੰਦਾ, ਮਾਂ ਝੱਲਿਆ ਵੀ ਨਹੀਂ ਜਾਂਦਾ, ਜਦੋਂ ਫਿਰ ਚੀਕਾਂ ਮਾਰਦਾ, ਉਦੋਂ ਮਾਂ ਚੋਰੀ ਵੀ ਦਿੰਦੀ ਹੈ ਘਰ ਦੇ, ਲੈ ਪੁੱਤ ਲਿਆ।
ਬਥੇਰੇ ਦਿੰਦੇ ਆ ਜੀ, ਆਪ ਫਿਰ ਦਿੰਦੇ ਆ, ਕਹਿੰਦੇ ਆ ਵੀ ਚੱਲ ਜਿੰਨਾ ਚਿਰ ਟਾਈਮ ਪਾਸ ਕਰੀਏ।
ਜੀ।
ਹਾਂਜੀ।
ਜੀ।
ਹਾਂ, ਬਹੁਤ ਦੁਖੀ ਆ ਜੀ ਅਸੀਂ, ਬਹੁਤ।
ਜੀ, ਕੀ ਕਹਿਣਾ ਚਾਹੋ? ਸਰਕਾਰ ਤਾਂ ਕਹਿੰਦੀ ਸੀ ਜਾਣੀ ਕਿ ਆਪਾਂ ਨਵੀਂ ਸਰਕਾਰ ਆਈ ਸੀ, ਕਹਿੰਦੀ ਚਿੱਟਾ ਥੋੜ੍ਹੇ ਦਿਨ ਖਤਮ ਹੋ ਜਾਊਗਾ, ਉਹ ਹੋ ਗਿਆ ਖਤਮ?
ਨਹੀਂ ਹੋਇਆ ਜੀ, ਜੈਤੋ ਚੱਲੀ ਜਾਂਦਾ ਹੈ ਜੇ। ਹਾਂ, ਜੈਤੋ ਗਿਆਰਾਂ ਵਜੇ ਆਉਂਦੇ ਜਿਹੜੇ, ਦਸ ਵਜੇ ਚਿੱਟਾ ਲਾ ਕੇ ਆਉਂਦੇ ਆ।
ਅੱਛਾ।
ਹਾਂਜੀ।
ਜੀ।
ਬਹੁਤ ਦੁਖੀ ਆ ਅਸੀਂ।
ਹੁਣ ਸਰਕਾਰ, ਹੁਣ ਜਾਣੀ ਕਿ ਨੁਮਾਇੰਦੇ ਜਿਹੜੇ ਇਹਨਾਂ ਨੇ ਵੋਟਾਂ ਲੈਣ ਆਉਣਗੇ ਪਿੰਡਾਂ ਦੇ ਵਿੱਚ, ਸਵਾਲ ਜਵਾਬ ਕਰੋਗੇ ਇਹਨਾਂ ਨੂੰ? ਜਿਹੜੇ ਸਾਡੇ ਨੌਜਵਾਨ ਤਾਂ ਚਿੱਟਿਆਂ ਦੇ ਨਾਲ ਮਰ ਰਹੇ ਆ, ਤੁਸੀਂ ਵੋਟਾਂ ਲੈਣ ਆਉਂਦੇ ਹੋ, ਵੋਟਾਂ ਲੈਣ ਤੋਂ ਬਾਅਦ ਸੱਤਾ ਦੇ ਵਿੱਚ ਕੁਰਸੀਆਂ ਤੇ ਬਹਿ ਜਾਂਦੇ ਹੋ, ਤੁਸੀਂ ਕੀਤੇ ਹੋਏ ਵਾਅਦੇ ਫਿਰ ਭੁੱਲ ਜਾਂਦੇ ਹੋ। ਇਹ ਸਵਾਲ ਜਵਾਬ ਕਰੋਗੇ ਇਹਨਾਂ ਨੂੰ ਸਾਰਿਆਂ ਨੂੰ?
ਹਾਂਜੀ ਹਾਂਜੀ, ਅਸੀਂ ਤਾਂ ਕ- ਕਹਿੰਦੇ ਇਕੱਠ ਕਰੋ, ਅਸੀਂ ਤਾਂ ਪਹਿਲਾਂ ਆਖ ਗਏ ਜਾ ਕੇ ਵੀ ਚਿੱਟਾ ਬੰਦ ਕਰੋ, ਜੈਤੋ ਵੇਚਦਾ ਏ, ਇਹ ਸਰਕਾਰ ਦਾ ਖਾਣ ਬਣਿਆ ਵੇ।
ਜੀ।
ਹਾਂਜੀ, ਆ ਜਿਹੜੇ ਝੁੱਗੀਆਂ ਵਾਲੇ ਸਾਰੇ ਵੇਚਦੇ ਆ ਪਾਸੇ ਆਸਿਆਂ ਦੀ।
ਵੀਰੇ, ਚਿੱਟਾ ਖਤਮ ਹਜੇ ਨਹੀਂ ਹੋਇਆ। ਅੱਜ ਕੱਲ੍ਹ ਨੌਜਵਾਨ ਚਿੱਟੇ ਨਾਲ ਹੀ ਖਤਮ ਹੋਈ ਜਾਂਦੀ ਹੈ। ਜਿਹੜੀ ਅਗਲੀ ਪੀੜ੍ਹੀ ਆ ਰਹੀ ਆ ਵੀਰੇ, ਇਹ ਵੀ ਜਵਾਕ ਵੇਖ ਵੇਖ ਕੇ ਇਹੀ ਨਸ਼ਿਆਂ ਤੇ ਲੱਗਣਗੇ। ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਕਿ ਚਿੱਟਾ ਖਤਮ ਹੋ ਜਾਵੇ, ਨੌਜਵਾਨ ਸਹੀ ਸਲਾਮਤ ਕੰਮ ਕਾਰ ਆਪਦੇ ਲੱਗਣ। ਇੰਨੇ ਪੜ੍ਹੇ ਲਿਖੇ ਅੱਜ ਕੱਲ੍ਹ ਜਵਾਕ ਸਾਰੇ ਚਿੱਟਿਆਂ 'ਚ ਲੱਗੀ ਜਾਂਦੇ ਵੀਰੇ। ਇਹ ਹੱਥ ਬੰਨ੍ਹ ਕੇ ਸਾਡੀ ਬੇਨਤੀ ਆ ਵੀ ਸਰਕਾਰ ਨੂੰ ਵੀ ਚਿੱਟਾ ਬੰਦ ਕਰ ਦੇਣ।
ਮਾਤਾ ਦੱਸੀ ਜਾਂਦੀ ਹੈ ਵੀ ਮੇਰਾ ਬੇਟਾ ਬੀਏ ਪੜ੍ਹੇ ਕੀਤੀ ਆ, ਉਹ ਵੀ ਜਾਣੀ ਕਿ ਚਿੱਟਾ ਮੰਗਦਾ ਘਰੇ।
ਹਾਂਜੀ, ਉਹ ਵੀ ਇਹੀ ਹਾਲ ਹੈ ਜੀ ਉਹਨਾਂ ਦਾ। ਜੇ ਨਹੀਂ ਇਹ ਪੈਸਾ ਧੇਲਾ ਦਿੰਦੇ ਜੀ, ਉਹ ਸ- ਤੇਰੇ ਮੇਰੇ ਵਰਗੇ ਦੀ ਚੋਰੀ ਕਰਕੇ ਬਸ ਲੈ ਜਾਂਦੇ ਆ ਜੀ।
ਜੀ।